ਦੋ ਬੰਦੇ ਆ ਗਏ, ਇੱਕ ਅੰਦਰ ਵੜ ਗਿਆ, ਇੱਕ ਬਾਹਰ ਖੜ ਕੇ ਪਿੱਛੇ ਬਹਿ ਗਿਆ ਗੋਡੇ ਲਾ ਕੇ, ਪਿਸਟਲ ਲਾ ਲਈ, ਕਹਿੰਦਾ ਜੋ ਕੁਝ ਹੈਗਾ ਦੇ ਦੇ ਪੈਸੇ।
ਮਤਲਬ ਤੇਰੇ ਬਰਾਬਰ ਬਹਿ ਗਿਆ।
ਹਾਂਜੀ, ਬਰਾਬਰ ਬਹਿ ਗਿਆ ਥੱਲੇ ਨੂੰ, ਕਹਿੰਦਾ ਜੋ ਕੁਝ ਪੈਸੇ ਹੈਗੇ ਦੇ ਦੇ, ਨਹੀਂ ਤਾਂ ਗੋਲੀ ਮਾਰ ਦੇਣੀ ਕਹਿੰਦੇ।
ਡਰ ਲੱਗਦਾ ਫਿਰ?
हाँ जी, और रात तो अब हम ज़्यादा देर नहीं रुकते हैं, बस थोड़ा सा रुकते हैं, 8 बजे के बाद सारा सामान चक के अपने चले जाएंगे।
ਪਲੇਟ ਤੋਂ ਕੋਈ ਮੋਟਰਸਾਈਕਲ ਦੇਖਦੇ ਹੋ, ਆਪਣੀ ਜ਼ਿੰਮੇਵਾਰੀ ਸਮਝ ਕੇ ਪੁਲਿਸ ਨੂੰ ਇਤਲਾਹ ਕਰਿਆ ਕਰੋ। ਆਪ ਵੀ ਪੰਗਾ ਲੈਣ ਦੀ ਲੋੜ ਨਹੀਂ, ਉਹ ਬੰਦੇ ਤੇ ਨਿਗਾਹ ਰੱਖ ਲਓ ਕਿਹੜਾ ਹੈ, 112 ਤੇ ਕਾਲ ਕਰ ਦਿਓ, ਬਾਕੀ ਪੁਲਿਸ ਆਪ ਹੀ ਉੱਤੇ ਨਕੇਲ ਪਾ।
50 की मूंगफली गर्म करते, इतना बोला है, ठीक है।
ਅੱਛਾ,
इतनी देर में जब यहाँ खड़ा है वो, तो इतनी बोल के उन्होंने टाइम नहीं लगाया जी, ठीक है। एक ने यहाँ लिखा रहा, यहाँ रख दिया, बोले जल्दी पैसे कर दे, और जो खड़ा था उसने
ਬੈਠਾ ਉਸ ਤਰੀਕੇ ਬੈਠੇ ਸੀਗੇ, ਮੋਟਰਸਾਈਕਲ ਇੱਥੇ ਲਿਆ ਕੇ ਲਾਉਂਦੇ ਆ ਔਰ ਪਹਿਲਾਂ ਇਹਨਾਂ ਨੂੰ ਕਿਹਾ ਜਾਂਦਾ ਕਿ 50 ਰੁਪਏ ਦੀ ਮੂੰਗਫਲੀ ਕਰਦੇ।
यहाँ।
ਜਿੱਦਾਂ ਹੀ ਆਪਣੇ ਧਿਆਨ 'ਚ ਮੂੰਗਫਲੀ ਪ੍ਰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਕ ਜਾਣਾ ਭੱਠੀ ਦੇ ਉੱਤੇ ਚੜ੍ਹ ਕੇ ਕਨਪੱਟੀ ਰੱਖਦਾ, ਦੂਜਾ ਸਾਰਾ ਕੁਝ ਫਰੋਲਣ ਲੱਗ ਪੈਂਦਾ ਤੇ 2600 ਰੁਪਏ ਇਹਨਾਂ ਦੇ ਕਹਿਣ ਦੇ ਮੁਤਾਬਕ 2 ਮਿੰਟ ਚੋਂ ਇੱਥੋਂ ਚੋਰੀ ਕਰਕੇ ਲੁੱਟ ਕੇ ਆਪਣੀ ਜੇਬ 'ਚ ਪਾ ਕੇ 9-2 ਲੁਟੇਰੇ ਜਿਹੜੇ ਉਸੇ ਤਰੀਕੇ ਆਉਂਦੇ ਆ, ਮੋਟਰਸਾਈਕਲ ਇੱਥੇ ਖੜਾ ਕਰਦੇ ਆ ਔਰ ਇਸ ਵੀਰ ਦੇ ਬਰਾਬਰ ਬਹਿ ਕੇ ਫਿਰ ਕਨਪੱਟੀ ਤੇ ਜਿਹੜੀ ਪਿਸਟਲ ਲਾਈ ਜਾਂਦੀ ਔਰ ਇੱਥੋਂ ਵੀ ਪੈਸੇ ਜਿਹੜੇ ਖੋਹ ਕੇ ਲੁੱਟ ਕੇ ਇੱਥੋਂ ਚਲੇ ਜਾਂਦੇ ਆ। ਬਾਈ ਤੋਂ ਇੱਕ ਵਾਰੀ ਫਿਰ ਤੋਂ ਗੋਲੀ 40 ਰੁਪਏ ਦੀ ਗੋਲੀ ਮਾਰ ਦਿੱਤੀ, ਸੋਨੇ ਵਰਗਾ ਪੁੱਤ ਥੋੜੇ ਮੁੜ ਜਾਣਾ।
नहीं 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 बाबू जी, नहीं मिलेगा, नहीं बाबू जी मिलेगा।
ਦੇਖੋ ਇਹ ਡਰ ਹੈ ਇਹਨਾਂ ਦੇ ਅੰਦਰ। ਜਿੰਨੇ ਮੂੰਗਫਲੀ ਵਾਲੇ ਸਾਰਿਆਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਡਰ ਲੱਗਦਾ, 7 ਵਜੇ ਸਮਾਨ ਸਾਫ਼ ਸੂਫ ਕਰਕੇ ਘਰ ਨੂੰ ਮੁੜ ਜਾਈਦਾ।
बस बस सोई करेंगे।
ਉਹਦਾ ਦਿਮਾਗ ਜ਼ਿਆਦਾ ਪੁੱਠਾ ਚੱਲਦਾ ਹੈ ਜਿਹੜਾ ਨਸ਼ੇ ਕਰਦਾ। ਨਸ਼ੇ ਕਰਨ ਤੋਂ ਬਾਅਦ ਜਿਹਦੇ ਕੋਲ ਸਦਾ ਰਹਿੰਦੀ ਹੈ ਵੇਲ ਦੋਸਤੋ, ਆ ਕਨਪੱਟੀ ਤੇ ਪਿਸਤੌਲ ਰੱਖਣਾ ਤਾਂ ਅੱਜ ਕੱਲ੍ਹ ਬਣ ਗਈ ਹੈ ਖੇਲ ਦੋਸਤੋ। ਪੰਜਾਬ ਵਿੱਚ ਅੱਜ ਕੱਲ੍ਹ ਬਣ ਗਈ ਹੈ ਖੇਲ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਦੱਸ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜਦੋਂ ਵੀ Nawanshahr ਵਿੱਚ ਹੁਣ ਹਨੇਰਾ ਹੁੰਦਾ ਹੈ, 7-8 ਵਜੇ ਤੱਕ ਅਸੀਂ ਬਾਹਰ ਆਉਂਦੇ, ਅਸੀਂ ਕਹਿੰਦੇ ਕਿ ਯਾਰ ਲੋਕਾਂ ਨੂੰ ਹੋ ਕੀ ਗਿਆ, ਸ਼ਹਿਰ ਇੰਨੀ ਛੇਤੀ ਬੰਦ ਕਿਉਂ ਹੋ ਗਿਆ? ਕਾਰਨ ਇਹੀ ਹੈ, ਪੂਰੇ ਪੰਜਾਬ ਦੀ ਗੱਲ ਕਰ ਲਈ ਅਸੀਂ, 2-4 ਦਿਨ ਪਹਿਲਾਂ ਖਨੌਰੀ ਗਏ ਸੀ ਤਾਂ ਰਾਹ 'ਚ ਆਉਂਦੇ ਆਉਂਦੇ 7 ਤੋਂ ਲੈ ਕੇ 9 ਵਜੇ ਤੱਕ ਜਿੰਨੇ ਵੀ ਅਸੀਂ ਸ਼ਹਿਰ ਦੇਖੇ ਆ ਤਕਰੀਬਨ ਬੰਦ ਹੀ ਸੀ। ਇਕੱਲਾ ਠੰਡ ਕਾਰਨ ਨਹੀਂ ਹੈ, ਕਾਰਨ ਇਹ ਵੀ ਹੈ ਕਿ ਜਿਹੜੇ ਹਥਿਆਰ ਚੱਕੀ ਫਿਰਦੇ ਆ ਨਸ਼ੇੜੀ, ਹਾਲਾਂਕਿ ਪੁਲਿਸ ਉਹਨਾਂ ਨੂੰ ਨਕੇਲ ਪਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਬਾਰਡਰ ਪਾਰ ਤੋਂ ਜਿਹੜਾ ਨਸ਼ਾ ਨਹੀਂ ਰੁਕਦਾ ਪਿਆ ਨਾ, ਉਹਨੇ ਸਾਡੇ ਪੰਜਾਬ ਨੂੰ ਖੋਰਾ ਲਾਇਆ ਪਿਆ ਤੇ ਜਿਹੜੀ ਜਵਾਨੀ ਹੈ ਉਹ ਹੁਣ ਗੁਲਤਾਨ ਵੱਲ ਜਾ ਰਹੀ ਹੈ। ਔਰ ਵੱਡੀ ਗੱਲ ਇਹ ਹੈ ਕਿ ਨਸ਼ੇ ਵਿੱਚ ਐਨ ਜਿਹੜੀ ਇਹਨਾਂ ਦੀ ਭਾਸ਼ਾ ਹੁੰਦੀ ਹੈ ਨਸ਼ੇੜੀਆਂ ਦੀ ਕਿ ਟੈਟ ਹੋ ਕੇ ਇਹ ਲੋਕਾਂ ਨੂੰ ਤੰਗ ਕਰਦੇ ਆ। ਔਰ ਇੱਥੇ ਮੇਰੇ ਪਿੱਛੇ ਇੱਕ ਤੁਹਾਨੂੰ ਆਹ ਮੂੰਗਫਲੀ ਵਾਲੀ ਦੁਕਾਨ, ਖੋਖਾਨੁਮਾ ਦੁਕਾਨ ਨਜ਼ਰ ਆ ਰਹੀ ਹੈ, ਜਿਸ ਤੇ ਪਰਸੋਂ ਜਿਹੜੇ ਲੁਟੇਰੇ ਆਉਂਦੇ ਆ, ਮੂੰਹ ਬੰਨ੍ਹ ਕੇ ਆਉਂਦੇ ਆ ਮੋਟਰਸਾਈਕਲ ਤੇ। ਸ਼ਾਮੀ 8 ਵਜੇ ਦੀ ਗੱਲ ਹੈ, ਜਦੋਂ ਹਨੇਰਾ ਹੁੰਦਾ ਹੈ, ਔਰ ਉਹ ਜਿਹੜਾ ਬਜ਼ੁਰਗ ਹੈ ਉਹਦੀ ਕਨਪੱਟੀ ਤੇ ਪਿਸਟਲ ਰੱਖ ਕੇ ਕਹਿੰਦੇ ਆ ਕਿ ਜੋ ਕੁਝ ਹੈਗਾ ਕੱਢ ਦੇ। ਮਤਲਬ ਆਲੇ ਦੁਆਲੇ ਕੋਈ ਨਹੀਂ ਹੁੰਦਾ, ਭੀੜ ਬੰਦ ਹੋ ਜਾਂਦੀ ਹੈ 7 ਵਜੇ ਤੋਂ ਬਾਅਦ, ਆਵਾਜਾਈ ਘਟ ਜਾਂਦੀ ਹੈ। ਇਹਨਾਂ ਨੇ ਪੁਲਿਸ ਨੂੰ ਇਨਫੋਰਮ ਵੀ ਕਰ ਦਿੱਤਾ। ਅਸੀਂ ਵੀ 2 ਦਿਨ ਵੇਟ ਕੀਤੀ ਹੈ, ਕਿਉਂਕਿ ਖਬਰ ਪਰਸੋਂ ਸ਼ਾਮ ਦੀ ਸਾਡੇ ਕੋਲ ਪਹੁੰਚ ਗਈ ਸੀਗੀ। ਇਹਨਾਂ ਤੋਂ ਜਾਣ ਲੈਂਦੇ ਉਸ ਦਿਨ ਹੋਇਆ ਕੀ, ਮਨ 'ਚ ਹੱਲੇ ਵੀ ਕਿੰਨਾ ਕੁ ਡਰ ਹੈ, ਕਿਉਂਕਿ ਵਿਚਾਰੇ ਰੁਪਈਆ ਰੁਪਈਆ, ਜਿੱਦਾਂ 10 ਰੁਪਏ ਦੀ ਕੋਈ ਮੂੰਗਫਲੀ ਪਵਾ ਲੈਂਦਾ, ਕੋਈ 20 ਰੁਪਏ ਦੀ ਪਵਾ ਲੈਂਦਾ, ਰੁਪਈਆ ਰੁਪਈਆ 10 10 20 20 ਰੁਪਏ ਕਰਕੇ ਪੈਸੇ ਜੋੜਦੇ ਆ, ਤੇ ਉਦਣ ਇੱਕਦਮ ਹੀ ਕਨਪੱਟੀ ਤੇ ਪਿਸਟਲ ਰੱਖ ਕੇ 2600 ਰੁਪਏ ਜਿਹੜਾ ਇਹਨਾਂ ਤੋਂ ਲੁੱਟ ਕੇ ਲੁਟੇਰੇ ਲੈ ਗਏ। ਸਿਰਫ ਇੱਥੇ ਹੀ ਬਸ ਨਹੀਂ, ਫਿਰ ਮੋਹਰੇ ਹੋਰ ਕਈਆਂ ਨੂੰ ਵੀ ਨਿਸ਼ਾਨਾ ਬਣਾਇਆ। ਪਹਿਲਾਂ ਜਾਣਕਾਰੀ ਇਹਨਾਂ ਤੋਂ ਲੈ ਲੈਂਦੇ ਹਾਂ। ਭਾਈ, ਕੀ ਨਾਮ ਹੈ ਤੁਹਾਡਾ?
सुरेश चंद।
ਸੁਰੇਸ਼ ਜੀ, ਕੀ ਹੋਇਆ ਉਦੋਂ?
रात के 8 बजे की गली, और दो बंदे आए, मैं अकेला यहाँ था, अकेले थे जी।
ਇਕੱਲੇ ਸੀਗੇ ਤੁਸੀਂ?
दो बंदे आए हुआ और एक ने लिकारा यहाँ कनपट्टी पे रखा जी, और एक ने हुआ था उछाल के।
पिस्तौल थी?
हाँ जी, हाँ जी।
ऐसे मतलब भारी थी कि खिलौना टाइप तो नहीं?
वो मैंने उसने यहाँ रखा, मैं तो घबरा गया जी। फिर खड़े होकर मैंने हल्ला मचाया, उधर तो कोई आया नहीं। फिर उनने 2 मिनट लगाए बस मेरा काम करने में।
2 मिनट में कितने रुपए लगे?
2 मिनट सारा गल्ला दे गए, 26 रुपये बिक्री था, ठीक है।
अच्छा, ਗੱਲਾ ਆਪ ਫਰੋਲਿਆ ਉਹਨਾਂ ਨੇ?
हाँ जी, और थोड़ा सा मतलब पर्चियाँ पड़ी भी, समझे, वो 10-10 के 20-20 की पर्चियाँ ही, 800-900 रुपये हम लोग।
ਉਹ ਵੀ ਲੈ ਗਏ?
हाँ जी, हाँ।
ਖੋਹ ਕੇ ਲੈ ਗਏ? ਕੋਈ ਤੁਹਾਡੇ ਨਾਲ ਲੜਾਈ ਝਗੜਾ ਵੀ ਕੀਤਾ, ਕੁੱਟਮਾਰ?
ना ना, कुछ नहीं, कुछ नहीं, कोई लड़ाई नहीं।
ਦੋ ਜਾਣੇ ਥੇ?
हाँ, दो जने थे।
ਮੋਟਰਸਾਈਕਲ ਕੌਣ ਸੀ?
मोटरसाइकिल ये था और मोटरसाइकिल की जो प्लेट है वो लौटी भी थी,
ਅੱਛਾ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀ?
वो पीछे की लौटी भी प्लेट ही।
ਹਾਂ, ਉਲਟਾਈ ਹੋਈ ਸੀਗੀ।
हाँ जी, हाँ जी, उल्टा थी।
ਦੇਖੋ, ਬਿਨਾਂ, ਮੈਂ ਹੁਣ ਇਸੇ ਕਰਕੇ ਕਈ ਵੇਲੇ ਕਹਿੰਦਾ ਹੁੰਦਾ, ਜਦੋਂ ਪੁਲਿਸ ਨਾਕਾ ਲਾਉਂਦੀ ਆ, ਬਿਨਾਂ ਨੰਬਰ ਪਲੇਟ ਵਾਲੇ ਨੂੰ ਰੋਕਦੇ ਆ, ਫਿਰ ਕਈਆਂ ਨੂੰ ਤਕਲੀਫ ਹੁੰਦੀ ਆ, ਯਾਰ ਪੁਲਿਸ ਸਖਤੀ ਕਿਉਂ ਕਰਦੀ ਆ। ਬਿਨਾਂ ਨੰਬਰ ਪਲੇਟ ਵਾਲੇ ਹਾਲਾਂਕਿ ਪਹਿਲਾਂ ਨਾਲੋਂ ਬਹੁਤ ਲੋਕ ਘਟੇ ਆ, ਲੇਕਿਨ ਜੇ ਪੁਲਿਸ ਰੋਕਦੀ ਆ ਤਾਂ ਆਪ ਸਾਨੂੰ ਪੁਲਿਸ ਦਾ ਸਾਥ ਦੇਣਾ ਚਾਹੀਦਾ ਔਰ ਬਿਨਾਂ ਨੰਬਰ ਪਲੇਟਾਂ ਵਾਲੇ ਨੂੰ ਤਸਦੀਕ ਨਹੀਂ ਕਰਨਾ ਚਾਹੀਦਾ। ਜਿਹੜੇ ਬਿਨਾਂ ਨੰਬਰ ਪਲੇਟ ਲਾ ਕੇ ਘੁੰਮਦੇ ਆ, ਤੁਹਾਨੂੰ ਸ਼ੱਕੀ ਵਿਅਕਤੀ ਨਜ਼ਰ ਆਉਂਦਾ, ਪੁਲਿਸ ਨੂੰ ਇਤਲਾਹ ਕਰੋ, ਤਾਂ ਹੀ ਬਚਾਅ ਹੋਵੇਗਾ। ਅੱਛਾ, ਤੁਸੀਂ ਸੋਚਿਆ ਹੋਣਾ ਕਿ ਸ਼ਾਇਦ ਮੇਰੇ ਕੋਲ ਮੂੰਗਫਲੀ ਲੈਣ ਆਏ ਆ।
वो पहले ये बोला कि 50 की मूंगफली गर्म करते, इतना बोला है, ठीक है।
ਅੱਛਾ,
इतनी देर में जब यहाँ खड़ा है वो, तो इतनी बोल के उनने टाइम नहीं लगाया जी, ठीक है। एक ने यहाँ लिखा रहा, यहाँ रख दिया, बोले जल्दी पैसे कर दे, और जो खड़ा था उसने पैसे दे।
ਮੋਨੇ ਸੀ ਕਿ ਸਰਦਾਰ ਸੀ?
सरदार नहीं थे जी, एक तगड़ा सा है, उसका खत है पूरा, ठीक है, एक पतला पतला सा है।
ਅੱਛਾ, ਕਿੰਨੀ ਕੁ ਉਮਰ ਹੋਊਗੀ?
वो एक की होगी लगभग 20-22, एक की 25 के आसपास, ज़्यादा उम्र नीचे नहीं थे।
ਨੌਜਵਾਨੀ ਸੀ।
हाँ, नौजवान थे जी।
ਤਾਂ ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਸਮਝਾ ਦੇਣਾ, ਜਿਨ੍ਹਾਂ ਲਈ ਕਈ ਵੇਲੇ ਲੈਂਗੁਏਜ ਬੈਰੀਅਰ ਹੋ ਜਾਂਦੀ ਹੈ, ਅਦਰ ਲੈਂਗੁਏਜ ਬੈਰੀਅਰ ਹੋ ਜਾਂਦੀ ਹੈ ਪੰਜਾਬੀ ਤੋਂ ਇਲਾਵਾ। ਇਹ ਕਹਿੰਦੇ ਕਿ ਜਿਵੇਂ ਉਹ ਵੀਰ ਬੈਠਾ, ਉਸ ਤਰੀਕੇ ਬੈਠੇ ਸੀਗੇ, ਮੋਟਰਸਾਈਕਲ ਇੱਥੇ ਲਿਆ ਕੇ ਲਾਉਂਦੇ ਆ ਔਰ ਪਹਿਲਾਂ ਇਹਨਾਂ ਨੂੰ ਕਿਹਾ ਜਾਂਦਾ ਕਿ 50 ਰੁਪਏ ਦੀ ਮੂੰਗਫਲੀ ਕਰਦੇ। ਜਿੱਦਾਂ ਹੀ ਆਪਣੇ ਧਿਆਨ 'ਚ ਮੂੰਗਫਲੀ ਪ੍ਰਪੇਅਰ ਕਰਨ ਦੀ ਕੋਸ਼ਿਸ਼ ਕਰਦੇ ਆ, ਇੱਕ ਜਾਣਾ ਭੱਠੀ ਦੇ ਉੱਤੇ ਚੜ੍ਹ ਕੇ ਕਨਪੱਟੀ ਰੱਖਦਾ, ਦੂਜਾ ਸਾਰਾ ਕੁਝ ਫਰੋਲਣ ਲੱਗ ਪੈਂਦਾ ਤੇ 2600 ਰੁਪਏ ਇਹਨਾਂ ਦੇ ਕਹਿਣ ਦੇ ਮੁਤਾਬਕ 2 ਮਿੰਟ ਚੋਂ ਇੱਥੋਂ ਚੋਰੀ ਕਰਕੇ ਲੁੱਟ ਕੇ ਆਪਣੀ ਜੇਬ 'ਚ ਪਾ ਕੇ 9 ਤੋਂ 11 ਹੋ ਜਾਂਦੇ ਆ। ਇਹ ਰੌਲਾ ਜ਼ਰੂਰ ਪਾਉਂਦਾ ਵੀਰ ਕਿ ਕੋਈ ਮਦਦ ਲਿਆਵੇ, ਪਰ 7 ਵਜੇ ਹੀ ਸੁੰਨਸਾਨ ਹੋ ਜਾਂਦੀ ਹੈ। ਹਾਂ, ਸੁੰਨਣ ਸਾਣੀ ਪੈ ਜਾਂਦੀ ਹੈ 7 ਵਜੇ ਹੀ।
बंदे उस टाइम थे नहीं कोई।
ਕੋਈ ਵੀ ਸੀਗਾ ਨਹੀਂ।
ना।
ਤੇ 8 ਵਜੇ ਦੀ ਗੱਲ ਹੈ?
हाँ, 8 के बाद गल है।
ਪੁਲਿਸ ਕੰਪਲੇਂਟ ਕਰਤੀ?
हाँ, कर दी, पुलिस आई थी जी।
ਫਿਰ ਪੁਲਿਸ ਨੇ ਕੀ ਕਿਹਾ?
वो आए थे, कैमरा वैमरा देखे, कल बयान वान लिख के ले गए, बोले कोई नहीं बंदे फड़ना है, समझे, बोल रहे थे।
ਚਲੋ ਕੋਸ਼ਿਸ਼ ਕਰ ਰਹੇ ਆ।
हाँ हाँ जी, हाँ जी।
ਪਰ ਫਿਰ ਤੋਂ ਅਸੀਂ ਵੀ ਤੁਹਾਨੂੰ ਬੇਨਤੀ ਕਰਦੇ ਆ, ਬਿਨਾਂ ਨੰਬਰ ਪਲੇਟ ਤੋਂ ਕੋਈ ਮੋਟਰਸਾਈਕਲ ਦੇਖਦੇ ਹੋ, ਆਪਣੀ ਜ਼ਿੰਮੇਵਾਰੀ ਸਮਝ ਕੇ ਪੁਲਿਸ ਨੂੰ ਇਤਲਾਹ ਕਰਿਆ ਕਰੋ। ਆਪ ਵੀ ਪੰਗਾ ਲੈਣ ਦੀ ਲੋੜ ਨਹੀਂ, ਉਹ ਬੰਦੇ ਤੇ ਨਿਗਾਹ ਰੱਖ ਲਓ ਕਿਹੜਾ ਹੈ, 112 ਤੇ ਕਾਲ ਕਰ ਦਿਓ, ਬਾਕੀ ਪੁਲਿਸ ਆਪ ਹੀ ਉੱਤੇ ਨਕੇਲ ਪਾਏਗੀ। ਹੁਣ ਡਰ ਲੱਗਦਾ ਫਿਰ?
हाँ जी, और रात तो अब हम ज़्यादा देर नहीं रुकते हैं, बस थोड़ा सा रुकते हैं, 8 बजे के बाद सारा सामान चक के अपने चले जाएंगे बस। सुनो।
ਡਰ ਬਣ ਗਿਆ ਮਨ।
हाँ जी, डर बन गया।
ਮੋਹਰੇ ਕਿੰਨੇ ਰੁਪਏ ਲੱਗੇ?
उस बंदा तो मतलब उस पर तो मारपीट हुई है वहाँ पर, उसने कौरिया भर लिया तो बंदा भाग गया छड़ के, जो दो थे, ठीक है, तो वो भाग गया। और जो उससे आगे वाला है उसके पैसे 1500 रुपये ले गए।
ਉੱਤੋਂ 1500 ਲੱਗੇ।
हाँ जी।
ਚਲੋ ਇੱਕ ਵਾਰੀ ਉਹਨਾਂ ਵੀ ਗੱਲ ਕਰਦੇ ਹਾਂ। ਸਾਥੀਓ, ਜਿਹੜੀ ਅਸੀਂ ਤੁਹਾਨੂੰ ਪਹਿਲਾਂ ਦੁਕਾਨ ਦਿਖਾਈ ਸੀਗੀ, ਉਸ ਤੋਂ ਜਿਹੜੇ ਲੁਟੇਰੇ ਉਹਨਾਂ ਨੇ 2600 ਰੁਪਇਆ ਖੋਇਆ ਔਰ ਅਸੀਂ ਤਕਰੀਬਨ 1 ਕਿਲੋਮੀਟਰ ਅੱਗੇ ਆ ਗਏ ਹਾਂ ਗੱਡੀ ਲੈ ਕੇ, ਔਰ ਰਸਤੇ ਵਿੱਚ ਤਿੰਨ ਦੁਕਾਨਾਂ ਮੂੰਗਫਲੀ ਦੀਆਂ ਹੋਰ ਆਈਆਂ, ਜਿਨ੍ਹਾਂ ਨੂੰ ਮਤਲਬ ਜਿਹੜੀਆਂ ਤਿੰਨ ਦੁਕਾਨਾਂ ਉਹਨਾਂ ਨੂੰ ਵੀ ਉਹਨਾਂ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਚੋਂ ਇੱਕ ਮੂੰਗਫਲੀ ਵਾਲਾ ਜਿਹੜਾ ਉੱਠ ਕੇ ਭੱਜ ਕੇ ਮੁਹੱਲੇ ਦੇ ਅੰਦਰ ਵੜ ਗਿਆ, ਉਹਦਾ ਬਚਾਅ ਹੋ ਗਿਆ। ਪਰ ਇਹ ਜਿਹੜੀ ਚੌਥੀ ਪੰਜਵੀਂ ਦੁਕਾਨ ਹੈ ਅੱਗੇ, ਇਹ ਮੁੰਡੇ ਦਾ ਨਾਮ ਵਿਜੇ ਆ, ਇੱਥੇ ਚੋਰ ਲੁਟੇਰੇ ਜਿਹੜੇ ਉਸੇ ਤਰੀਕੇ ਆਉਂਦੇ ਆ, ਮੋਟਰਸਾਈਕਲ ਇੱਥੇ ਖੜਾ ਕਰਦੇ ਆ ਔਰ ਇਸ ਵੀਰ ਦੇ ਬਰਾਬਰ ਬਹਿ ਕੇ ਫਿਰ ਕਨਪੱਟੀ ਤੇ ਜਿਹੜੀ ਪਿਸਟਲ ਲਾਈ ਜਾਂਦੀ ਆ ਔਰ ਇੱਥੋਂ ਵੀ ਪੈਸੇ ਜਿਹੜੇ ਖੋਹ ਕੇ ਲੁੱਟ ਕੇ ਇੱਥੋਂ ਚਲੇ ਜਾਂਦੇ ਆ। ਬਾਈ ਤੋਂ ਇੱਕ ਵਾਰੀ ਫਿਰ ਤੋਂ ਸਮਝ ਲੈਂਦੇ ਆ ਤੁਹਾਡੇ ਸਾਹਮਣੇ ਕਿ ਹੋਇਆ ਕੀ ਸੀਗਾ ਉਦਣ, ਪਰਸੋਂ ਦੀ ਗੱਲ ਹੈ।
ਹਾਂਜੀ, ਸੰਡੇ 8 ਵਜੇ ਦੀ ਗੱਲ ਹੈ ਜੀ।
ਹੋਇਆ ਕੀ?
ਇੱਥੇ ਬੈਠਿਆ ਸੀ ਮੈਂ, ਭੁੰਨਦਾ ਸੀ ਮੂੰਗਫਲੀ।
ਹੂੰ ਹੂੰ ਮੂੰਗਫਲੀ ਕੀ ਕਰਦਾ ਸੀ?
ਉਹ ਦੋ ਬੰਦੇ ਆਏ, ਮੈਂ ਮੂੰਗਫਲੀ ਭੁੰਨਦਾ ਸੀਗਾ, ਦੋ ਬੰਦੇ ਆਏ, ਆਪਣਾ ਮੋਟਰਸਾਈਕਲ ਲਾਇਆ ਸਾਹਮਣੇ, ਸਾਹਮਣੇ ਖੜਾ ਕਰਕੇ ਕਹਿੰਦੇ 20 ਦੀ ਮੂੰਗਫਲੀ ਕਰ ਦੇ।
ਓਕੇ। ਹੂੰ ਹੂੰ
ਫਿਰ ਮੈਂ ਮੂੰਗਫਲੀ ਕਰਤੀ। ਦੂਜੇ ਬੰਦੇ ਦੋ ਬੰਦੇ ਆਏ 20 ਰੁਪਏ ਦੀ।
ਕਿੰਨੇ ਦੀ ਕਹਿੰਦੇ ਮੂੰਗਫਲੀ ਕਰਦੇ? ਅੱਛਾ।
ਦੋ ਬੰਦੇ ਆ ਗਏ, ਇੱਕ ਅੰਦਰ ਵੜ ਗਿਆ, ਇੱਕ ਬਾਹਰ ਖੜ ਕੇ ਪਿੱਛੇ ਬਹਿ ਗਿਆ ਗੋਡੇ ਲਾ ਕੇ, ਪਿਸਟਲ ਲਾ ਲਈ, ਕਹਿੰਦਾ ਜੋ ਕੁਛ ਹੈਗਾ ਦੇ ਦੇ ਪੈਸੇ।
ਮਤਲਬ ਤੇਰੇ ਬਰਾਬਰ ਬਹਿ ਗਿਆ।
ਹਾਂਜੀ, ਬਰਾਬਰ ਬਹਿ ਗਿਆ ਥੱਲੇ ਨੂੰ।
ਹੂੰ
ਕਹਿੰਦਾ ਜੋ ਕੁਛ ਪੈਸੇ ਹੈਗੇ ਦੇ ਦੇ, ਨਹੀਂ ਤਾਂ ਗੋਲੀ ਮਾਰ ਦੇਣੀ ਕਹਿੰਦੇ।
ਹੂੰ ਹੂੰ ਫਿਰ ਦੇਤੇ ਪੈਸੇ?
ਹਾਂਜੀ, ਪੈਸੇ ਦੇ ਦਿੱਤੇ।
ਆਪ ਕੱਢੇ ਉਹਨਾਂ ਕਿ ਤੂੰ ਆਪ ਹੀ ਫੜਾਤੇ?
ਨਹੀਂ, ਮੈਂ ਆਪੇ ਕੱਢ ਕੇ ਦਿੱਤੇ ਫਿਰ।
ਕਿੰਨੇ ਸੀਗੇ?
ਸੀਗਾ 1500-1600 ਰੁਪਈਆ ਸੀਗਾ।
ਸਾਰੇ ਦਿਨ ਦੀ ਮਿਹਨਤ।
ਹਾਂਜੀ।
ਤੇ ਪਛਾਣ ਹੈਗੀ ਉਹਨਾਂ ਦੀ? ਜੇ ਸਾਹਮਣੇ ਆ ਜਾਣ ਪਛਾਣ ਸਕਦਾ?
ਪਛਾਣ ਨਹੀਂ ਸਕਦੇ, ਇੱਦਾਂ ਨਹੀਂ ਪਤਾ ਲੱਗਿਆ।
ਉਮਰਾਂ ਕਿੰਨੀਆਂ ਕੁ ਸੀਗੀਆਂ?
ਉਮਰ ਇੱਕ ਪਤਲਾ ਜਿਹਾ ਹੀ ਸੀਗਾ, ਇੱਕ ਭਾਰਾ ਜਿਹਾ ਸਰੀਰ ਸੀਗਾ।
ਇੱਕ ਭਾਰਾ, ਉਹੀ ਜਿਵੇਂ ਪਿਛਲੇ ਵਾਲੇ ਨੇ ਦੱਸਿਆ ਕਿ ਇੱਕ ਮੋਟਾ ਮਤਲਬ ਹੈਲਦੀ ਤੇ ਇੱਕ ਪਤਲਾ। ਉਹੀ ਜਿਹੜੇ ਬੰਦੇ ਆ ਪਹਿਲਾਂ ਪਿਛਲੀ ਦੁਕਾਨ ਤੇ, ਉਹਨਾਂ ਨੇ ਸਭ ਤੋਂ ਪਹਿਲੀ ਦੁਕਾਨ ਤੇ ਇਸੇ ਤਰੀਕੇ ਲੁੱਟ ਨੂੰ ਅੰਜਾਮ ਦਿੱਤਾ, ਫਿਰ ਦੋ ਤਿੰਨ ਹੋਰ ਦੁਕਾਨਾਂ ਤੇ ਕੋਸ਼ਿਸ਼ ਕੀਤੀ, ਚੌਥਾ ਇਸ ਪਾਸੇ ਆਏ ਤੇ ਇਹਨੂੰ ਵੀ ਨਿਸ਼ਾਨਾ ਬਣਾ ਲਿਆ।
ਗੱਚਕਾਂ ਦੇ ਪੈਕਟ ਲੈ ਕੇ ਗਏ ਦੋ ਤਿੰਨ ਕੁ ਚਾਰ ਕੁ।
ਨਹੀਂ ਤੇ ਜਦੋਂ ਇੱਥੇ ਆਏ ਆ, ਮੋਟਰਸਾਈਕਲ ਤੇ ਆਏ ਕਿ ਕਾਹਦੇ ਤੇ ਆਏ ਆ?
ਹਾਂਜੀ। ਮੋਟਰਸਾਈਕਲ ਤੇ ਆਏ ਜੀ।
ਨੰਬਰ ਪਲੇਟ ਮੁੜੀ ਹੋਈ ਸੀ?
ਹਾਂਜੀ, ਨੰਬਰ ਪਲੇਟ ਮੋੜੀ ਉਸੇ ਪਿੱਛੇ। ਮੋਟਰਸਾਈਕਲ ਹੈ ਡਿਸਕਵਰ ਸੀਗਾ।
ਸਪਲੈਂਡਰ ਸੀ ਕਿ ਡਿਸਕਵਰ?
ਡਿਸਕਵਰ ਸੀਗਾ ਸ਼ਾਇਦ।
Discover motorcycle. ਫਿਰ ਉਸ ਤੋਂ ਬਾਅਦ ਹੁਣ ਕਿੰਨਾ ਕੁ ਡਰ ਆ ਮਨ 'ਚ?
ਡਰ ਹੈ ਨਹੀਂ ਕੋਈ ਵੀ ਜੀ।
ਤੈਨੂੰ
ਨਹੀਂ ਨਹੀਂ, ਸਾਨੂੰ ਕੋਈ ਨਹੀਂ ਹੈ ਨਹੀਂ ਜੀ।
ਤੇ ਕੋਈ ਡਰ ਨਹੀਂ ਹੈਗਾ?
ਨਹੀਂ।
ਪਰ ਜੇ ਇੱਦਾਂ ਦਾ ਹਾਦਸਾ ਦੁਬਾਰਾ ਨਾ ਹੋਵੇ, ਉਹਦੇ ਲਈ ਪੁਲਿਸ ਨੂੰ ਦੱਸਤਾ?
ਫਿਰ ਤਾਂ ਦੱਸਣਾ ਪੈਣਾ ਜੀ।
ਦੱਸਿਆ ਕਿ ਨਹੀਂ ਦੱਸਿਆ?
ਅਸੀਂ ਨਹੀਂ ਦੱਸਿਆ ਜੇ।
ਦੇਖੋ, ਇਹੀ ਭੋਲੇਪਨ ਆ। ਜਿੱਦਾਂ ਹੀ ਉਹ ਚੋਰ ਜਿਹੜੇ ਲੁਟੇਰੇ ਇੱਥੇ ਆਏ ਸੀਗੇ, ਹੁਣ ਉਹ ਕਹਿੰਦਾ ਮੇਰੇ ਮਨ 'ਚ ਡਰ ਨਹੀਂ, ਮਨ 'ਚ ਡਰ ਨਹੀਂ, ਪਰ ਇਕੱਲਾ ਬੰਦਾ ਕਰ ਵੀ ਕੀ ਸਕਦਾ?
ਤੇ ਬੰਦਾ ਬੌਂਦਲ ਜਾਂਦਾ ਆ।
ਬੌਂਦਲ ਜਾਂਦਾ। ਉਸੇ ਹੀ ਵੇਲੇ ਤੁਹਾਡਾ ਫਰਜ਼ ਇਹ ਆ, ਰੱਬ ਨਾ ਕਰੇ ਕਿਸੇ ਨਾਲ ਵੀ ਕੋਈ ਘਟਨਾ ਹੁੰਦੀ ਆ, ਉਸੇ ਵੇਲੇ ਜਿਵੇਂ ਤੇਰੇ ਨਾਲ ਵਾਰਦਾਤ ਕੀਤੀ ਹੈ, 112 ਤੇ ਕਾਲ ਕਰਨੀ ਚਾਹੀਦੀ ਸੀਗੀ। ਜਿਹੜੇ ਪੀਸੀਆਰ ਵਾਲੇ ਨੇੜੇ ਸੀ, ਉਹਨਾਂ ਨੇ ਮੌਕੇ ਤੇ ਪਹੁੰਚ ਜਾਣਾ ਸੀਗਾ, ਹੋ ਸਕਦਾ ਉਹ ਫੜੇ ਜਾਂਦੇ ਤੇ ਨੱਥ ਪੈਂਦੀ ਹੈ। ਹੁਣ ਜਿੱਦਾਂ ਉਹ ਭੱਜ ਗਏ ਆ, ਪਤਾ ਨਹੀਂ ਕਿੰਨੇ ਜਾਣਿਆਂ ਨੂੰ ਨਿਸ਼ਾਨਾ ਹੋਰ ਬਣਾਉਣਾ।
उन्हें टाइम ही नहीं दिया बाबूजी उन्होंने बिल्कुल।
ਇਮੀਡੀਏਟਲੀ मैं ये बोल रहा हूँ कि जब वो यहाँ से चले गए, पंगा तो नहीं लेना, गोली मार देगा, क्या करोगे? ठीक है ना? उसी वक्त पुलिस को कॉल करनी थी 112 पे।
पुलिस कल कही थी, वो उन्होंने कही थी, पुलिस आई थी, फिर क्या बात उनकी भी कोई बात नहीं समझ में गई और उन्होंने पुलिस आई थी।
हाले तक कोई हल नहीं हुआ।
हाँ, कोई नहीं बाबू।
पर आपके जैसे आपका बेटा बोल रहा है कि डर नहीं है, डर तो होगा मन में।
हाँ जी, हाँ जी।
डर तो होता है।
डर क्यों नहीं होगा? होता है, डर तो होता है।
डर तो होता है।
हमें बच्चे की चिंता है, पैसों की चिंता है, हम बच्चे की चिंता है।
हाँ, ਹਰ ਇੱਕ ਮਾਂ-ਬਾਪ ਕੋ ਹੋਤੀ ਹੈ।
हाँ हाँ जी, हाँ जी, हाँ जी, हाँ जी, हाँ जी।
ਹਰ ਇੱਕ ਮਾਂ-ਬਾਪ ਨੂੰ ਚਿੰਤਾ ਹੁੰਦੀ ਆ। ਦੇਖੋ, ਇੱਕ ਗੋਲੀ, 40 ਰੁਪਏ ਦੀ ਗੋਲੀ ਮਾਰ ਦਿੱਤੀ, ਸੋਨੇ ਵਰਗਾ ਪੁੱਤ ਥੋੜੇ ਮੁੜ ਜਾਣਾ।
नहीं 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 बाबू जी, नहीं मिलेगा, नहीं बाबू जी मिलेगा।
ਦੇਖੋ, ਇਹ ਡਰ ਹੈ ਇਹਨਾਂ ਦੇ ਅੰਦਰ। ਜਿੰਨੇ ਮੂੰਗਫਲੀ ਵਾਲੇ ਸਾਰਿਆਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਡਰ ਲੱਗਦਾ, 7 ਵਜੇ ਹੀ ਸਮਾਨ ਸਾਫ਼ ਸੂਫ ਕਰਕੇ ਘਰ ਨੂੰ ਮੁੜ ਜਾਈਦਾ।
बस बस सोई करेंगे हम। 6 बजे ने कह दिया दुकान बंद कर दो, अब घर पहुँचो अपने।
ਆ ਲਓ,
हमने कहा दुकान बिके ना बिके, 6 बजे के बाद दुकान बंद करो, घर घर पहुँचो अपने।
ਦੇਖੋ, ਡਰੇ ਹੋਏ ਇੱਕ ਪਿਤਾ ਦਾ ਕਹਿਣਾ, ਕਹਿੰਦੇ ਮੈਂ ਆਪਣੇ ਪੁੱਤ ਨੂੰ ਕਹਿ ਦਿੱਤਾ ਕਿ ਭਾਈ 6 ਵਜੇ ਤੱਕ ਕੰਮ ਕਰ, ਜਿੱਦਾਂ ਹੀ ਹਨੇਰਾ ਹੁੰਦਾ ਦੁਕਾਨ ਬੰਦ ਕਰ ਤੇ ਘਰ ਨੂੰ ਆ ਜਾ, ਸਾਨੂੰ ਤੂੰ ਪਿਆਰਾ।
अपने घर जाओ, अपने घर पे जाओ, कोई पैदा नहीं लौटे मैं। बस बस।
ਹਾਲਾਤ ਕਿੱਧਰ ਨੂੰ ਜਾ ਰਹੇ ਆ ਜਿਵੇਂ ਇਹ ਤਾਂ ਵਿਗੜਨ ਵਾਲੇ ਪਾਸੇ ਹੀ ਜਾ ਰਹੇ ਆ।
ਬਿਲਕੁਲ ਜੀ ਬਿਲਕੁਲ, ਵਿਗੜਨ ਵਾਲੇ ਜਾ ਰਹੇ ਆ। ਤੇ ਬੱਚਾ ਬੰਦਾ ਬਹੁਤ ਵਧੀਆ ਵਾ। ਮੈਂ ਵੀ ਇਹਨੂੰ ਕਈ ਵਾਰੀ ਧਿਆਨ ਨਾਲ ਬੈਠਣਾ, ਮੈਂ ਕਿਹਾ ਤੂੰ ਟਾਈਮ ਨਾਲ ਘਰ ਚੱਲ ਜਿਆ ਕਰ, ਇਹ ਸਮਾਂ ਠੀਕ।
बाबूजी, बच्चे कोई नशा नहीं, कुछ नहीं खाता पीता, बिल्कुल गौ मुंडा बिल्कुल है, कोई ऐसा है।
ਦੇਖੋ, ਇਹ ਕਲਯੁੱਗ ਆ, ਮਿਹਨਤੀ ਬੰਦਾ ਤੰਗ ਹੈ।
हाँ हाँ जी, हाँ जी, हाँ जी,
ਜਿਹੜੇ ਲੋਫਰ ਹੈ, ਲਫੰਡਰ ਆ, ਉਹ ਦੇਖੋ ਕਿਵੇਂ ਲੋਕਾਂ ਨੂੰ ਡਰਾ ਕੇ।
ਵਿਚਾਰਾ ਮਿਹਨਤ ਆਪਣੀ ਕਰਦਾ ਵਾ, ਵਧੀਆ ਮੁੰਡਾ ਉੱਦਾਂ।
सही बात है। और क्या है।
ਉਹੀ ਗੱਲ ਹੈ ਜੀ, ਦੇਖੋ ਜਿਹੜਾ ਮਿਹਨਤੀ ਬੰਦਾ ਹੈ ਉਹਨੂੰ ਡਰ ਆ, ਉਹ 6 ਵਜੇ ਘਰ ਨੂੰ ਜਾ ਰਹੇ ਆ, ਤੇ ਜਿਹੜੇ ਲੋਕ ਦੂਜਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ, ਪੈਸੇ ਖੋਹਦੇ ਆ, ਨਸ਼ੇ ਕਰਦੇ ਆ, ਮਾਹੌਲ ਖਰਾਬ ਕਰਦੇ, ਮਾੜੇ ਅਨਸਰ ਆ, ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਕਿਸੇ ਦਾ ਕੋਈ ਭੈ ਨਹੀਂ। ਲੇਕਿਨ ਜਿਹੜੇ 4 ਸਾਲ ਤੋਂ ਮੇਰਾ ਤਜਰਬਾ ਜੋ ਉਹਦੇ ਅਕੋਰਡਿੰਗ ਗੱਲ ਕਰਾਂ, ਉਹਦੇ ਆਧਾਰ ਤੇ ਕਰਾਂ, ਪੁਲਿਸ ਵੀ ਕੰਮ ਕਰਦੀ ਹੈ, ਲੇਕਿਨ ਇਹਨਾਂ ਮਾੜੇ ਅਨਸਰਾਂ ਨੂੰ ਜਿਹੜੇ ਛਡਾ ਛਡਾ ਕੇ ਲੈ ਕੇ ਆਉਂਦੇ ਆ ਨਾ ਆਪਣੀ ਵੋਟਾਂ ਦੇ ਚੱਕਰ 'ਚ ਜਾਂ ਰਿਸ਼ਤੇਦਾਰੀ ਦੇ ਚੱਕਰ 'ਚ, ਗਲਤੀ ਉਹਨਾਂ ਦੀ ਵੀ ਹੈ। ਜੇ ਇਹਨਾਂ ਨੂੰ ਨਾ ਛਡਾਓ, ਇਹਨਾਂ ਨੂੰ ਸਜ਼ਾ ਭੁਗਤਣ ਦਿਓ, ਤਾਂ ਅਕਲ ਟਿਕਾਣੇ ਤੇ ਆਜੂਗੀ। ਹੁਣ ਆਹ ਦੇਖੋ, ਉਹ ਪਿਓ ਡਰਿਆ, ਉਹ ਵੀਰ ਦਾ ਪਿਓ ਡਰਿਆ ਹੋਇਆ। ਪਿੱਛੇ ਆਪਾਂ ਗੱਲਬਾਤ ਕੀਤੀ, ਉਹ ਵੀ ਕਹਿੰਦੇ ਆਪਾਂ 7 ਵਜੇ ਸੁੰਭਰਨਾ ਸ਼ੁਰੂ ਕਰ ਦਈਦਾ, ਦੁਕਾਨ ਵਧਾ ਕੇ ਘਰ ਨੂੰ ਚਲੇ ਜਾਈਦੀ ਆ। ਤਾਂ ਇਹ ਹਾਲਾਤ ਇਸ ਤੋਂ ਜ਼ਿਆਦਾ ਨਾ ਵਿਗੜਨ, ਸਾਨੂੰ ਆਪ ਵੀ ਸੁਚੇਤ ਹੋਣਾ ਚਾਹੀਦਾ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਜਿਹੜੇ ਇਹੋ ਜਿਹੇ ਮਾੜੇ ਅਨਸਰ ਹੈ, ਇਹਨਾਂ ਨਾਲ ਸਖਤੀ ਵਰਤਣੀ ਚਾਹੀਦੀ ਆ, ਬਿਲਕੁਲ ਢਿੱਲ ਮੱਸ ਨਹੀਂ ਹੋਣੀ ਚਾਹੀਦੀ। ਫਿਰ ਤੋਂ ਕਹਿਣਾ ਚਾਹੂੰਗਾ, ਬਿਨਾਂ ਨੰਬਰ ਪਲੇਟ ਤੋਂ ਜਿਹੜਾ ਘੁੰਮਦਾ ਉਹਦੀ ਸ਼ਿਕਾਇਤ ਕਰੋ ਤੇ ਜੇ ਪੁਲਿਸ ਉੱਤੇ ਕਾਰਵਾਈ ਕਰਦੀ ਆ, ਰੋਕੋ ਨਾ, ਕਾਰਵਾਈ ਹੋਣ ਦਿਓ, ਕਿਉਂਕਿ ਜਿਹੜਾ ਰੂਲ ਨੂੰ ਡਿਸਓਬੇ ਕਰਦਾ, ਜਿਹੜਾ ਇਸ ਤਰੀਕੇ ਮਾੜਾ ਅਨਸਰ ਹੈ, ਜਿਹੜਾ ਲੋਕਾਂ ਨਾਲ ਇਸ ਤਰੀਕੇ ਵਾਰਦਾਤਾਂ ਕਰਦਾ, ਉਹਨਾਂ ਦੀ ਸਹੀ ਜਗ੍ਹਾ ਸਲਾਖਾਂ ਦੇ ਪਿੱਛੇ ਹੀ ਆ। ਉਮੀਦ ਕਰਦੇ ਜਿਹੜਾ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਆ ਉਹ ਪਹੁੰਚਿਆ ਹੋਵੇਗਾ ਤੇ ਤੁਸੀਂ ਆਪਣਾ ਵਾਧੂ ਖਿਆਲ ਰੱਖੋ। ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ, ਸ਼ੱਕੀ ਚੀਜ਼ ਨਜ਼ਰ ਆਉਂਦੀ, 112 ਤੇ ਕਾਲ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।